ਮਾਮਲਾ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ ਦਾ ਹੈ, ਜਿੱਥੇ ਇੱਕ ਗਰੀਬ ਪਰਿਵਾਰ ਪਿਛਲੇ ਪੰਦਰਾਂ ਸਾਲਾਂ ਤੋਂ ਸ਼ਾਮਲਾਟ ਦੀ ਜ਼ਮੀਨ ਤੇ ਆਪਣਾ ਜੀਵਨ ਬਤੀਤ ਕਰ ਰਿਹਾ ਹੈ, ਪਰ ਅਚਾਨਕ ਆਏ ਤੂਫਾਨ ਨੇ ਉਹਨਾਂ ਦਾ ਘਰ ਬਿਲਕੁਲ ਤਬਾਹ ਕਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਵਾਸੀ ਤੇ ਪਿੰਡ ਦੇ ਮੌਜੂਦਾ ਸਰਪੰਚ ਉਹਨਾਂ ਨੂੰ ਦੁਬਾਰਾ ਘਰ ਬਣਾਉਣ ਨਹੀਂ ਦੇ ਰਹੇ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਪਿਛਲੇ ਤੋਂ ਪਿਛਲੇ ਸਰਪੰਚ ਨੇ ਇਸ ਜਗ੍ਹਾ ਤੇ ਸਭ ਦੀ ਸਹਿਮਤੀ ਦੇ ਨਾਲ ਬਿਠਾਇਆ ਹੈ। ਸਾਡੇ ਕੋਲ ਹੋਰ ਕੋਈ ਠਿਕਾਣਾ ਨਹੀਂ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਸਾਨੂੰ ਪਤਾ ਹੈ ਕਿ ਭਗਵੰਤ ਮਾਨ ਗਰੀਬਾਂ ਦੀ ਸੁਣਦੇ ਨੇ। ਇਸ ਮੌਕੇ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਆ ਪੂਰਾ ਵੀਡੀਓ।
ਆ ਦੇਖੋ ਜੀ, ਭਗਵੰਤ ਮਾਨ ਨੂੰ ਮੈਂ ਬੇਨਤੀ ਕਰ ਰਹੀ ਹਾਂ, ਮੇਰਾ ਸਾਰਾ ਨੇਰੀ ਦੇ ਵਿੱਚ ਸਾਰਾ ਘਾਟ ਹੈ ਗਿਆ। ਮੇਰੀ ਪੋਤੀ ਜੀ ਆ ਧੁੱਪੇ ਪੜ ਰਹੀ ਆ। ਮੈਂ ਮੈਂ ਦੇਖੋ ਜੀ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਮੈਂ ਸਰਕਾਰ ਨੂੰ ਬੇਨਤੀ ਕਰ ਰਹੀ ਹਾਂ, ਵੇ ਲੋਕੋ, ਓਏ ਮੈਂ ਮਰ ਗਈ ਵੇ ਲੋਕੋ, ਮੇਰਾ ਘਰ ਲੁੱਟ ਲਿਆ ਵੇ, ਮੇਰਾ ਘਰ ਲੁੱਟ ਲਿਆ ਲੋਕੋ, ਵੇ ਮੇਰਾ ਪਰਿਵਾਰ ਮਰ ਗਿਆ ਲੋਕੋ, ਵੇ ਸਾਡੀ ਕੋਈ ਸੁਣ ਨਹੀਂ ਰਿਹਾ ਵੇ ਲੋਕੋ, ਕੋਈ ਸਾਡੀ ਸੁਣ ਨਹੀਂ ਰਿਹਾ ਵੇ, ਮੇਰੇ ਜਵਾਕ ਰੁਲ ਗਏ ਵੇ ਲੋਕੋ, ਵੇ ਮੇਰਾ ਪਰਿਵਾਰ ਰੁਲ ਗਿਆ ਵੇ, ਹੁਣ ਸਾਨੂੰ ਕੋਈ ਘਰ ਨਹੀਂ ਪਾਉਣ ਦੇ ਰਿਹਾ ਵੇ ਲੋਕੋ, ਇਹ ਸਾਡਾ ਪਰਿਵਾਰ ਰੁਲ ਗਿਆ। ਮੇਰੇ ਪੋਤੇ ਪੋਤੀਆਂ ਧੁੱਪ 'ਚ ਪੜਦੀਆਂ ਨੇ। ਆ ਦੇਖੋ ਜੀ, ਸਾਡਾ ਜਮੀ ਪਰ ਬੇੜਾ ਬੈਠ ਗਿਆ। ਮੈਂ ਪਿੱਟਦੀ ਹਾਂ, ਸਾਨੂੰ ਕੋਈ ਪਾਣ ਨਹੀਂ ਦੇ ਰਿਹਾ ਘਰ। ਹਾਏ ਮੈਂ ਭਗਵੰਤ ਮਾਨ ਆ, ਮੈਂ ਬੇਨਤੀ ਕਰਦੀ ਹਾਂ ਤੇਰੇ ਮੂਹਰੇ, ਮੈਂ ਬੇਨਤੀ ਕਰਦੀ ਹਾਂ, ਸਾਡੇ ਸਰਕਾਰ ਸੁਣੋ, ਸੁਣੋ ਸਾਡੀ, ਸਾਡੀ ਸੁਣ ਲਓ ਸਰਕਾਰ। ਮੈਂ ਬੇਨਤੀ ਕਰਦੀ ਹਾਂ, ਮੈਂ ਜਮੀ ਉਜੜੀ ਪਈਆਂ ਜੀ, ਮੈਨੂੰ ਦੇਖ ਲਓ, ਮੇਰਾ ਉਰੇ ਕੋਈ ਹਿੱਲਾ ਨਹੀਂ। ਮੇਰੇ ਜਵਾਕ ਆ ਬੈਠੇ ਨੇ, ਧੁੱਪੇ ਪੜ ਰਹੇ ਨੇ। ਮੈਂ ਹੱਥ ਬੰਨ੍ਹਦੀ ਹਾਂ ਜੀ ਤੁਹਾਡੇ ਮੂਹਰੇ, ਮੇਰੀ ਸਰਕਾਰ ਸੁਣ ਲਓ, ਕੋਈ ਮੈਨੂੰ ਘਰ ਨਹੀਂ ਪਾਣ ਦੇ ਰਿਹਾ ਹੈਗਾ।
ਕੀ ਗੱਲਬਾਤ ਹੋਈ ਹਨੇਰੀ ਕਰਕੇ ਤੁਹਾਡਾ ਘਰ?
ਇਹ ਸਾਡਾ ਨੇਰੀ ਕਰਕੇ ਘਰ ਡਿੱਗਿਆ ਜੀ, ਸਾਨੂੰ ਹੁਣ ਪਿੰਡ ਦੇ ਪਾਉਣ ਨਹੀਂ ਦੇ ਰਹੇ ਜੀ।
ਅੱਛਾ, ਕਿਉਂ ਨਹੀਂ ਪਾਉਣ ਦੇ ਰਹੇ?
ਹਾਂ, ਪਾਉਣ ਨਹੀਂ ਦੇ ਰਹੇ ਜੀ, ਕਹਿੰਦੇ ਇਹ ਉਰੇ ਪਾਉਣਾ ਹੀ ਨਹੀਂ ਹੈਗਾ ਘਰ ਜੀ। ਮੇਰੇ ਬੱਚੇ ਰੁਲਦੇ ਫਿਰਦੇ ਨੇ ਜੀ।
ਅੱਛਾ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਇੱਥੋਂ ਜੀ ਅਸੀਂ ਪੰਦਰਾਂ ਸਾਲ ਹੋ ਗਏ ਜੀ।
ਠੀਕ ਹੈ।
ਹਾਂ, ਪੰਦਰਾਂ ਸਾਲ ਹੋ ਗਏ ਜੀ। ਹੁਣ ਸਾਨੂੰ ਕਹਿੰਦੇ ਨੇ, ਉਦੋਂ ਤਾਂ ਪਿਛਲੀ ਪੰਚਾਇਤ ਨੇ ਸਾਨੂੰ ਕੋਈ ਕਿਸੇ ਨੇ ਕੁਛ ਨਹੀਂ ਕਿਹਾ ਜੀ, ਹੁਣ ਵਾਲੇ ਸਾਨੂੰ ਕੋਈ ਉਰੇ ਪਿੰਡ ਦੇ ਪਾਉਣੇ ਨਹੀਂ ਦਿੰਦੇ ਜੀ ਜਗ੍ਹਾ।
ਹੂੰ। ਠੀਕ ਹੈ।
ਹਾਂ ਹਾਂ, ਸ਼ਾਮ ਲੜਦੀ ਹੈ ਜੀ ਜਗ੍ਹਾ।
ਇਹ ਜਗ੍ਹਾ ਸ਼ਾਮਲਾਟ ਦੀ ਹੈ? ਠੀਕ ਹੈ। ਤੁਹਾਨੂੰ ਅ, ਕਿਹੜੇ ਸਰਪੰਚ ਬਿਠਾ ਕੇ ਗਏ ਸੀ, ਕਦੋਂ?
ਸਾਨੂੰ ਜੀ ਸੋਨੀ ਮੈਂਬਰ ਨੇ ਬਿਠਾਇਆ ਸੀ ਜੀ।
ਠੀਕ ਹੈ। ਕਿੰਨਾ ਸਮਾਂ ਹੋ ਗਿਆ?
ਸਾਨੂੰ ਹੋ ਗਏ ਜੀ ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ।
ਠੀਕ ਹੈ।
ਹਾਂ ਜੀ।
ਸੋ ਹੁਣ ਤੁਹਾਨੂੰ ਘਰ ਨਹੀਂ ਪਾਉਣ ਦਿੱਤਾ ਜਾ ਰਿਹਾ ਦੁਬਾਰਾ?
ਨਾ ਪਾਉਣ ਨਹੀਂ ਦਿੰਦੇ ਜੀ ਸਾਨੂੰ ਘਰ ਤਾਂ ਹੁਣ।
ਠੀਕ, ਅਸੀਂ ਦੇਖਿਆ ਤੁਸੀਂ ਸਰਕਾਰ ਤੋਂ ਵੀ ਗੁਹਾਰ ਲਗਾ ਰਹੇ ਹੋ।
ਹਾਂ ਹਾਂ ਜੀ, ਸਰਕਾਰ ਤੋਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਰਕਾਰ ਨੂੰ, ਸਰਕਾਰ ਸਰਕਾਰ ਤੋਂ ਮੈਂ ਮਦਦ ਲੈ ਰਹੀ ਹਾਂ ਜੀ, ਵੀ ਮੈਨੂੰ ਮਦਦ
ਹੂੰ
ਸਾਨੂੰ ਘਰ ਪ- ਪਾਉਣਾ ਦਿੱਤਾ ਜਾਵੇ ਜੀ।
ਦੇਵੇ ਸਰਕਾਰ, ਵੀ ਘਰ ਪਾਉਣਾ ਦਿੱਤਾ ਜਾਵੇ ਜੀ। ਮੈਂ ਕੋਈ ਹਜੇ ਪੈਸਾ ਨਹੀਂ ਲੈਣਾ ਉਹਨਾਂ ਸਰਕਾਰ ਤੋਂ, ਵੀ ਮੈਨੂੰ ਤਾਂ ਆਪਦਾ ਬਸ ਘਰ ਪਾ ਉਰੇ ਮੈਨੂੰ ਪਾਉਣ ਤੋਂ ਮਨਾ ਨਾ ਕਰਨ ਜੀ।
ਇਹ ਢਹਿ ਢੇਰੀ ਕਿਸ ਤਰੀਕੇ ਹੋਇਆ ਸੀ?
ਇਹ ਤਾਂ ਜੀ ਉਹ ਨੇਰੀ ਦੇ ਵਿੱਚ ਉੱਡਿਆ ਜੀ, ਤੂਫਾਨ ਦੇ ਵਿੱਚ ਮੇਰਾ ਘਰ ਢਹਿਆ।
ਤੂਫਾਨ ਆਇਆ ਸੀ ਜੀ,
ਹੂੰ
ਤੂਫਾਨ ਦੇ ਵਿੱਚ ਮੈਂ ਅੰਦਰ ਤੀ, ਮੇਰੇ ਜਵਾਕ ਤੇ ਅੰਦਰ ਸੱਟਾਂ ਪੇਟਾਂ ਤੋਂ ਬਚ ਗਏ, ਮੇਰੇ ਸੱਟ ਜ਼ਰੂਰ ਲੱਗੀ ਹੈ।
ਹੂੰ
ਮੇਰੇ ਡੰਗਰ ਦਬ ਗਏ ਸੀ।
ਤਾਂ
ਡੰਗਰ ਦਬ ਕੇ ਦੇ ਜੀ ਸਾਡੇ, ਉਹਨਾਂ ਤੋਂ ਉਹ ਹੋਇਆ ਜੀ।
ਠੀਕ ਹੈ, ਤਾਂ ਲੱਗਦਾ ਵੀ ਪਿੰਡ ਵਾਸੀਆਂ ਨੂੰ ਮਦਦ ਕਰਨ ਦੀ
ਮੈਂ ਕਹਿੰਦੀ ਵੀ
ਜੀ।
ਬਜਾਏ ਤੁਹਾਨੂੰ ਜਿਹੜਾ ਰਹਿਣ ਦੇ ਲਈ ਵੀ ਰੋਕਿਆ ਜਾ ਰਿਹਾ।
ਹਾਂ, ਰੋਕਿਆ ਜਾ ਰਿਹਾ ਜੀ।
ਇੱਕ ਮਿੰਟ, ਇੱਕ
ਹਾਂ ਜੀ, ਭਗਵੰਤ ਮਾਨ ਮੂਹਰੇ ਮੈਂ ਬੇਨਤੀ ਕਰਦੀ ਹਾਂ ਜੀ, ਭਗਵੰਤ ਮਾਨ ਮੈਨੂੰ ਸਹਾਇਤਾ ਹੀ ਦੇ ਦੇ ਜੀ। ਹੁਣ ਮੈਂ ਉਹ ਤੋਂ ਐਨ ਪੂਰੀ ਰਹਿ ਉਹ ਮੰਨਦੇ ਜੀ, ਹੱਥ ਬੰਨ੍ਹ ਕੇ ਬੇਨਤੀ ਹੈ। ਸਾਡਾ ਉਰੇ ਕੁਛ ਵੀ ਨਹੀਂ ਰਿਹਾ ਜੀ,
ਵੀ ਸਾਡਾ ਘਰ ਪਾਇਆ।
ਸਾਡਾ ਘਰ ਪੈਣਾ ਚਾਹੀਦਾ ਜੀ ਉਰੇ।
ਨਾਮ ਹੈ ਤੁਹਾਡਾ?
ਸੀਮਾ ਜੀ ਮੇਰਾ ਨਾਮ।
ਠੀਕ ਹੈ, ਕੀ ਗੱਲਬਾਤ ਹੋਈ ਹੈ ਸਾਰੀ?
ਇਹ ਜੀ ਹਨੇਰੀ ਚ ਘਰ ਡਿੱਗਿਆ ਸੀ ਜੀ ਸਾਡਾ ਕਮਰਾ, ਵੀ ਬਹੁਤ ਵੱਡਾ ਤੂਫਾਨ ਆਇਆ ਤੀ।
ਹੂੰ
ਵੀ ਅਸੀਂ ਐਂ ਹੀ ਬੇਨਤੀ ਕਰਦੇ ਹਾਂ ਵੀ ਜੀ ਮੇਰਾ ਕਮਰਾ ਤੀ, ਮੇਰੇ ਬੱਚੇ ਧੁੱਪੇ ਪੜ੍ਹਦੇ ਹੈਗੇ।
ਹੂੰ
ਵੀ ਭਗਵੰਤ ਮਾਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਮੇਰਾ ਘਰ ਕੀ- ਕੀਤਾ ਜਾਵੇ, ਵੀ ਉਹ ਗਰੀਬਾਂ ਦੀ ਸੁਣਦੇ ਨੇ।
ਹੂੰ
ਹੁਣ ਰੁਕਾਵਟ ਕੀ ਆ ਰਹੀ ਹੈ?
ਵੀ ਸਾਨੂੰ ਜੀ ਸਰਪੰਚ ਸਾਹਿਬ ਰੋਕਦਾ ਜੀ, ਤੇ ਪੰਚਾਇਤ ਸਾਡੇ ਪਿੰਡ ਦੀ ਇਹ ਜਿਹੜੇ ਉਹ ਲੋਕ ਨੇ ਇਹ ਵੀ ਰੋਕਦੇ ਨੇ ਵੀ ਅਸੀਂ ਪਾਉਣ ਨਹੀਂ ਦੇਣਾ ਹੈਗਾ ਇਹਨਾਂ ਨੂੰ।
ਇਹ ਜਗ੍ਹਾ ਵੈਸੇ ਸ਼ਾਮਲਾਟ ਹੈ ਕਿੱਦਾਂ
ਹਾਂਜੀ, ਟਾਟਾ ਜਗ੍ਹਾ ਸਾਰੀ ਪੰਚਾਇਤ।
ਤੋਂ ਇੱਥੇ ਰਹਿ ਰਹੇ ਹੋ?
ਅਸੀਂ ਪੰਦਰਾਂ ਸਾਲ।
ਠੀਕ ਹੈ, ਰੋਕ ਟੋਕ ਲੱਗੀ ਨਹੀਂ?
ਕੋਈ ਰੋਕ ਟੋਕ ਨਹੀਂ ਜੀ। ਹੁਣ ਨਵੇਂ ਸਰਪੰਚ ਮੈਂਬਰ ਬਣੇ ਨੇ, ਇਹ ਹੀ ਰੋਕਦੇ ਟੋਕਦੇ ਨੇ ਸਾਨੂੰ।
ਠੀਕ ਹੈ।
ਹੁਣ ਇਨਸਾਫ ਦੀ ਗੱਲ ਕਰ ਰਹੇ ਹੋ ਤੁਸੀਂ?
ਸੱਤ
ਹਾਂਜੀ, ਹੁਣ ਤਾਂ ਪਾਉਣ ਨਹੀਂ ਦੇ ਰਹੇ ਜੀ, ਪੈਣੀ ਚਾਹੀਦੀ ਹੈ ਵੀ ਅਸੀਂ ਕਿਵੇਂ ਇੱਥੇ ਦੇ ਆ ਜੀ।
ਨੇ ਕੀ ਕਹਿੰਦੇ ਕੀ ਨੇ?
ਵੀ ਉਹ ਐਂ ਕਹਿੰਦੇ ਨੇ ਜੀ ਵੀ ਇਹ ਪੰਚਾਇਤੀ ਹੈ, ਵੀ ਧੱਕੇ ਨਾਲ ਦੱਬੀ ਹੋਈ ਹੈ ਇਹਨਾਂ ਨੇ।
ਅੱਛਾ,
ਵੀ ਹੋਰ ਲੋਕ ਵੀ ਬੈਠੇ ਨੇ ਜੀ, ਉਹਨਾਂ ਦਾ ਘਰ-ਬਾਰ ਵੀ ਪਏ ਹੋਏ ਨੇ, ਹੋਰ ਵੀ ਬਹੁਤ ਲੋਕ ਨੇ, ਵੀ ਮੇਰੇ ਮੈਂ ਖਟ ਉਹ
ਅਹ ਤੁਹਾਡੇ ਲਈ ਰਹਿਣ ਨੂੰ ਕੋਈ ਜਗ੍ਹਾ ਨਹੀਂ ਇੱਥੇ?
ਸਾਡੇ ਕੋਲੇ ਕੋਈ ਜਗ੍ਹਾ ਨਹੀਂ ਜੀ ਕੋਈ। ਅਸੀਂ ਪੈਣ ਸੌਣ ਦਾ ਵੀ ਬਹੁਤ ਔਖਾ ਜੀ। ਮੇਰੇ ਬੱਚੇ ਵੀ ਧੁੱਪ 'ਚ ਬੈਠਦੇ ਨੇ ਰ- ਰਾਤ ਨੂੰ ਵੀ ਸਾਨੂੰ ਬਹੁਤ ਪਰੇਸ਼ਾਨ ਆ, ਮੀਂਹ ਹਨੇਰੀਆਂ ਆਉਂਦਾ, ਸਾਨੂੰ ਕੋਈ ਟਿਕਾਣਾ ਨਹੀਂ ਕਿਤੇ ਵੀ।
ਹੂੰ ਤਾਂ ਕਰਕੇ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਮਦਦ ਦੀ ਗੁਹਾਰ ਲਗਾ ਰਹੇ ਹੋ?
ਹਾਂਜੀ, ਅਸੀਂ ਮਦਦ, ਹਾਂਜੀ, ਸਾਨੂੰ ਮਦਦ ਵੱਧ ਵੀ ਉਹਦੇ ਤੋਂ।
ਅਹ ਕੀ ਨਾਮ ਹੈ ਜੀ?
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਰਦਾਰ ਜਗਬੀਰ ਸਿੰਘ, ਸਰਪੰਚ ਬਲਿਆਲ ਜੀ।
ਠੀਕ ਹੈ। ਅਹ ਭੋਲਾ ਜੀ, ਇੱਕ ਤੁਹਾਡੇ ਪਿੰਡ ਦਾ ਮਾਮਲਾ ਸਾਹਮਣੇ ਆਇਆ ਹੈ, ਗਰੀਬ ਪਰਿਵਾਰ ਦਾ ਜਿਹੜਾ ਘਰ ਢਹਿ ਗਿਆ ਸੀ, ਉਸ ਤੋਂ ਬਾਅਦ ਜਿਹੜਾ ਪਿੰਡ ਨੇ ਅ, ਰੋਕਿਆ ਗਿਆ ਕਿ ਜਿਹੜਾ ਘਰ ਨਹੀਂ ਪਾਉਣਾ, ਕੀ ਮਾਮਲਾ ਕੀ ਹੈ?
ਬਿਲਕੁਲ ਜੀ, ਰੋਕਿਆ ਗਿਆ। ਉਹ ਸਾਡੀ ਸਿਆਮਲਾਟ ਜ਼ਮੀਨ ਆ ਜੀ, ਪੰਚਾਇਤੀ ਜ਼ਮੀਨ ਆ ਉਹ। ਉਹ ਜ਼ਮੀਨ ਤੇ ਦੇਖੋ ਜੀ, ਪਹਿਲਾਂ ਕਿਸੇ ਦਾ ਕੋਈ ਕਬਜ਼ਾ ਤੀ ਸਾਨੂੰ ਨਹੀਂ ਪਤਾ, ਪਿਛਲੀ ਸਰਪੰਚ ਜਿਹੜੇ ਪੰਚ ਸਰਪੰਚ ਆਏ ਨੇ, ਪੰਚਾਇਤਾਂ ਆਈਆਂ ਨੇ, ਪਰ ਅਸੀਂ ਇਸ ਟਾਈਮ ਜੋ ਸਾਨੂੰ ਪਿੰਡ ਨੇ ਸਾਨੂੰ ਸਰਪੰਚ ਚੁਣਿਆ ਗਿਆ, ਪੰਚਾਇਤ ਚੁਣੀ ਗਈ ਹੈ, ਜਿੰਨਾ ਚਿਰ ਅਸੀਂ ਹਾਂ, ਅਸੀਂ ਕਿਸੇ ਦਾ ਨਜਾਇਜ਼ ਕਬਜ਼ਾ ਨਹੀਂ ਹੋਣ ਦਿੰਦੇ।
ਹੂੰ।
ਹਾਂਜੀ।
ਠੀਕ ਹੈ ਸਰਪੰਚ ਸਾਹਿਬ, ਫਿਰ ਉਹ ਕਹਿੰਦੇ ਵੀ ਅਸੀਂ ਕਿੱਥੇ ਜਾਈਏ, ਉਹਨਾਂ ਦੇ ਫਿਰ ਰਹਿਣ ਬਸੇਰੇ ਦਾ ਵੀ ਕੋਈ ਇੰਤਜ਼ਾਮ ਕਰੋਗੇ ਜਾਂ ਕੀ ਗੱਲਬਾਤ ਹੈ?
ਉਹ ਤਾਂ ਜੀ ਉਹ ਦੇਖਣਾ ਉਹਨਾਂ ਨੇ, ਜੇ ਉਹ ਅਸੀਂ ਬਲਕਿ ਜਿਵੇਂ ਵੀ ਅੱਗੇ ਸਾਡੇ ਉੱਥੇ ਜ਼ਮੀਨ ਦਸ ਗਿਆਰਾਂ ਕਿੱਲੇ ਸ- ਸ਼ਾਮਲਾਟ ਹੈਗੀ ਹੈ, ਉਹਦੇ ਵਿੱਚੋਂ ਕੁਛ ਸਟੈਟੀ ਦੀ ਹੈ, ਕੁਛ ਡਿਸਪੈਂਸਰੀ ਹੈ, ਕੁਛ ਸਟੇਡੀਅਮ ਬਣ ਗਿਆ ਤੇ ਕੁਛ ਟੁੱਬਾ ਬਣਾਇਆ ਹੋਇਆ।
ਹੂੰ।
ਬਾਕੀ ਜਿਹੜੀ ਜ਼ਮੀਨ ਰਹਿੰਦੀ ਹੈ ਉਹਦੇ ਵਿੱਚੋਂ ਜਿਵੇਂ ਵੀ ਕੋਈ ਪਾਲਿਸੀ ਆਊਗੀ ਤਾਂ ਇੱਕੋ ਜੀ ਸਾਰਿਆਂ ਨੂੰ ਵੰਡ ਕੇ ਉਸ ਹਿਸਾਬ ਨਾਲ ਵੰਡ ਕੇ ਦਿੱਤੀ ਜਾਊ, ਪਰ ਅਸੀਂ ਨਜਾਇਜ਼ ਕਬਜ਼ਾ ਨਹੀਂ ਕਰਾਉਂਦੇ। ਜੋ ਵੀ ਸਰਕਾਰ ਦੇ ਉੱਪਰ ਪਾਲਿਸੀ ਆਊ, ਅਸੀਂ ਉਸ ਹਿਸਾਬ ਨਾਲ ਦਿੱਤੀ ਹੈ।
ਹੁਣ ਹੁਣ ਉਹਨਾਂ ਨੂੰ ਤੁਸੀਂ ਉਸਾਰੀ ਮੁੜ ਤੋਂ ਉਸਾਰੀ ਕਰਨ ਤੋਂ ਰੋਕਿਆ ਹੈ ਜਾਂ ਉਹਨਾਂ ਨੂੰ ਉੱਥੋਂ ਉਠਾਇਆ ਵੀ ਜਾਊਗਾ?
ਨਹੀਂ ਨਹੀਂ, ਉਠਾਉਣ ਦੇ ਕੋਈ ਨਹੀਂ, ਇਹਨਾਂ ਨੂੰ ਉਸਾਰੀ ਕਰਨ ਤੋਂ ਰੋਕਿਆ ਗਿਆ ਵੀ ਅਸੀਂ ਨਜਾਇਜ਼ ਉਸਾਰੀ ਨਹੀਂ ਕਰਨ ਦੇ। ਹਾਂਜੀ।
ਤਾਂ ਜਿਹੜੇ ਹੋਰ ਨਜਾਇਜ਼ ਕਬਜ਼ੇ ਦੇ ਨਾਲ ਉਹਨਾਂ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਊਗੀ ਪਿੰਡ ਵੱਲੋਂ ਜਾਂ ਫਿਰ ਕਿੱਦਾਂ?
ਨਹੀਂ, ਦੇਖੋ ਜੋ ਪਹਿਲਾਂ ਸਭ ਤੋਂ ਪਹਿਲਾਂ ਉਹ ਉਹਦੇ ਅਸੀਂ ਕੁਝ ਨਹੀਂ ਕਰ ਸਕਦੇ ਹੈਗੇ ਜੀ। ਜੋ ਅਸੀਂ ਸਾਡੇ ਹੁੰਦੇ ਹੋਊਗੀ ਉਹਨੂੰ ਅਸੀਂ ਕਰ, ਸਾਡੇ ਸਮੇਂ 'ਚ ਨਹੀਂ ਅਗਰ ਅਸੀਂ ਨਜਾਇਜ਼ ਕਰਨ ਦੇ।
ਸੋ ਕਹਿਣ ਦਾ ਭਾਵ ਹੈ ਜੇਕਰ ਕੋਈ ਉੱਪਰੋਂ ਪਾਲਿਸੀ ਆਉਂਦੀ ਹੈ, ਉਸ ਪਾਲਿਸੀ ਦੇ ਤਹਿਤ ਤੁਸੀਂ ਉਹਨਾਂ ਦਾ ਹੱਲ ਕਰ
ਉਸ ਉਹ ਪਾਲਿਸੀ ਨਾਲ ਸਭ ਨੂੰ ਦੇਵਾਂਗੇ, ਅਸੀਂ ਵੰਡ ਕੇ ਦੇਵਾਂਗੇ।
ਮਾਮਲਾ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ ਦਾ ਹੈ, ਜਿੱਥੇ ਇੱਕ ਗਰੀਬ ਪਰਿਵਾਰ ਪਿਛਲੇ ਪੰਦਰਾਂ ਸਾਲਾਂ ਤੋਂ ਸ਼ਾਮਲਾਟ ਦੀ ਜ਼ਮੀਨ ਤੇ ਆਪਣਾ ਜੀਵਨ ਬਤੀਤ ਕਰ ਰਿਹਾ ਹੈ, ਪਰ ਅਚਾਨਕ ਆਏ ਤੂਫਾਨ ਨੇ ਉਹਨਾਂ ਦਾ ਘਰ ਬਿਲਕੁਲ ਤਬਾਹ ਕਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਵਾਸੀ ਤੇ ਪਿੰਡ ਦੇ ਮੌਜੂਦਾ ਸਰਪੰਚ ਉਹਨਾਂ ਨੂੰ ਦੁਬਾਰਾ ਘਰ ਬਣਾਉਣ ਨਹੀਂ ਦੇ ਰਹੇ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਪਿਛਲੇ ਤੋਂ ਪਿਛਲੇ ਸਰਪੰਚ ਨੇ ਇਸ ਜਗ੍ਹਾ ਤੇ ਸਭ ਦੀ ਸਹਿਮਤੀ ਦੇ ਨਾਲ ਬਿਠਾਇਆ ਹੈ। ਸਾਡੇ ਕੋਲ ਹੋਰ ਕੋਈ ਠਿਕਾਣਾ ਨਹੀਂ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਸਾਨੂੰ ਪਤਾ ਹੈ ਕਿ ਭਗਵੰਤ ਮਾਨ ਗਰੀਬਾਂ ਦੀ ਸੁਣਦੇ ਨੇ। ਇਸ ਮੌਕੇ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਆ ਪੂਰਾ ਵੀਡੀਓ।
ਆ ਦੇਖੋ ਜੀ, ਭਗਵੰਤ ਮਾਨ ਨੂੰ ਮੈਂ ਬੇਨਤੀ ਕਰ ਰਹੀ ਹਾਂ, ਮੇਰਾ ਸਾਰਾ ਨੇਰੀ ਦੇ ਵਿੱਚ ਸਾਰਾ ਘਾਟ ਹੈ ਗਿਆ। ਮੇਰੀ ਪੋਤੀ ਜੀ ਆ ਧੁੱਪੇ ਪੜ ਰਹੀ ਹੈ। ਮੈਂ ਮੈਂ ਦੇਖੋ ਜੀ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਮੈਂ ਸਰਕਾਰ ਨੂੰ ਬੇਨਤੀ ਕਰ ਰਹੀ ਹਾਂ, ਵੇ ਲੋਕੋ, ਓਏ ਮੈਂ ਮਰ ਗਈ ਵੇ ਲੋਕੋ, ਮੇਰਾ ਘਰ ਲੁੱਟ ਲਿਆ ਵੇ, ਮੇਰਾ ਘਰ ਲੁੱਟ ਲਿਆ ਲੋਕੋ, ਵੇ ਮੇਰਾ ਪਰਿਵਾਰ ਮਰ ਗਿਆ ਲੋਕੋ, ਵੇ ਸਾਡੀ ਕੋਈ ਸੁਣ ਨਹੀਂ ਰਿਹਾ, ਵੇ ਲੋਕੋ, ਕੋਈ ਸਾਡੀ ਸੁਣ ਨਹੀਂ ਰਿਹਾ। ਵੇ ਮੇਰੇ ਜਵਾਕ ਰੁਲ ਗਏ ਵੇ ਲੋਕੋ, ਵੇ ਮੇਰਾ ਪਰਿਵਾਰ ਰੁਲ ਗਿਆ, ਵੇ ਹੁਣ ਸਾਨੂੰ ਕੋਈ ਘਰ ਨਹੀਂ ਪਾਉਣ ਦੇ ਰਿਹਾ ਵੇ ਲੋਕੋ, ਇਹ ਸਾਡਾ ਪਰਿਵਾਰ ਰੁਲ ਗਿਆ। ਮੇਰੇ ਪੋਤੇ ਪੋਤੀਆਂ ਧੁੱਪ 'ਚ ਪੜਦੀਆਂ ਨੇ। ਆਹ ਦੇਖੋ ਜੀ, ਸਾਡਾ ਜਮੀ ਪਰ ਬੇੜਾ ਬੈਠ ਗਿਆ। ਮੈਂ ਪਿੱਟਦੀ ਹਾਂ, ਸਾਨੂੰ ਕੋਈ ਪਾਲ ਨਹੀਂ ਦੇ ਰਿਹਾ ਘਰ। ਹਾਏ ਮੈਂ ਭਗਵੰਤ ਮਾਨ ਆ, ਮੈਂ ਬੇਨਤੀ ਕਰਦੀ ਹਾਂ ਤੇਰੇ ਮੂਹਰੇ, ਮੈਂ ਬੇਨਤੀ ਕਰਦੀ ਹਾਂ, ਸਾਡੇ ਸਰਕਾਰ ਸੁਣੋ, ਸੁਣੋ ਸਾਡੀ, ਸਾਡੀ ਸੁਣ ਲਓ ਸਰਕਾਰ। ਮੈਂ ਬੇਨਤੀ ਕਰਦੀ ਹਾਂ, ਮੈਂ ਜਮੀ ਉਜੜੀ ਪਈਆਂ ਜੀ, ਮੈਨੂੰ ਦੇਖ ਲਓ, ਮੇਰਾ ਉਰੇ ਕੋਈ ਹੀਲਾ ਨਹੀਂ। ਮੇਰੇ ਜਵਾਕ ਆ ਬੈਠੇ ਨੇ, ਧੁੱਪੇ ਪੜ ਰਹੇ ਨੇ। ਮੈਂ ਹੱਥ ਬੰਨ੍ਹਦੀ ਹਾਂ ਜੀ ਤੁਹਾਡੇ ਮੂਹਰੇ, ਮੇਰੀ ਸਰਕਾਰ ਸੁਣ ਲਓ, ਕੋਈ ਮੈਨੂੰ ਘਰ ਨਹੀਂ ਪਾਣ ਦੇ ਰਿਹਾ ਹੈਗਾ।
ਕੀ ਗੱਲਬਾਤ ਹੋਈ ਹੈ ਹਨੇਰੀ ਕਰਕੇ ਤੁਹਾਡਾ ਘਰ?
ਇਹ ਸਾਡਾ ਨੇਰੀ ਕਰਕੇ ਘਰ ਡਿੱਗਿਆ ਜੀ, ਸਾਨੂੰ ਹੁਣ ਪਿੰਡ ਦੇ ਪਾਉਣ ਨਹੀਂ ਦੇ ਰਹੇ ਜੀ।
ਅੱਛਾ, ਕਿਉਂ ਨਹੀਂ ਪਾਉਣ ਦੇ ਰਹੇ?
ਹਾਂ, ਪਾਉਣ ਨਹੀਂ ਦੇ ਰਹੇ ਜੀ, ਕਹਿੰਦੇ ਇਹ ਉਰੇ ਪਾਉਣਾ ਹੀ ਨਹੀਂ ਹੈਗਾ ਘਰ ਜੀ। ਮੇਰੇ ਬੱਚੇ ਰੋਂਦੇ ਫਿਰਦੇ ਨੇ ਜੀ।
ਅੱਛਾ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਇੱਥੋਂ ਜੀ ਅਸੀਂ ਪੰਦਰਾਂ ਸਾਲ ਹੋ ਗਏ ਜੀ।
ਠੀਕ ਹੈ।
ਹਾਂ, ਪੰਦਰਾਂ ਸਾਲ ਹੋ ਗਏ ਜੀ। ਹੁਣ ਸਾਨੂੰ ਕਹਿੰਦੇ ਨੇ, ਉਦੋਂ ਤਾਂ ਪਿਛਲੀ ਪੰਚਾਇਤ ਨੇ ਸਾਨੂੰ ਕੋਈ ਕਿਸੇ ਨੇ ਕੁਛ ਨਹੀਂ ਕਿਹਾ ਜੀ, ਹੁਣ ਵਾਲੇ ਸਾਨੂੰ ਕੋਈ ਉਰੇ ਪਿੰਡ ਦੇ ਪਾਉਣੇ ਨਹੀਂ ਦਿੰਦੇ ਜੀ ਜਗ੍ਹਾ।
ਹੂੰ। ਠੀਕ ਹੈ।
ਹਾਂ ਹਾਂ, ਸ਼ਾਮ ਲੜਦੀ ਹੈ ਜੀ ਜਗ੍ਹਾ।
ਇਹ ਜਗ੍ਹਾ ਸ਼ਾਮਲਾਟ ਦੀ ਹੈ? ਤੇ ਤੁਹਾਨੂੰ ਅ, ਕਿਹੜੇ ਸਰਪੰਚ ਬਿਠਾ ਕੇ ਗਏ ਸੀ, ਕਦੋਂ?
ਸਾਨੂੰ ਜੀ ਸੋਨੀ ਮੈਂਬਰ ਨੇ ਬਿਠਾਇਆ ਸੀ ਜੀ।
ਠੀਕ ਹੈ, ਕਿੰਨਾ ਸਮਾਂ ਹੋ ਗਿਆ?
ਸਾਨੂੰ ਹੋ ਗਏ ਜੀ ਪੰਦਰਾਂ ਪੰਦਰਾਂ ਵੀਹ ਸਾਲ ਹੋ ਗਏ।
ਠੀਕ ਹੈ।
ਹਾਂ ਜੀ।
ਸੋ ਹੁਣ ਤੁਹਾਨੂੰ ਘਰ ਨਹੀਂ ਪਾਉਣ ਦਿੱਤਾ ਜਾ ਰਿਹਾ ਤੁਹਾਡਾ?
ਨਾ ਪਾਉਣ ਨਹੀਂ ਦਿੰਦੇ ਜੀ ਸਾਨੂੰ ਘਰ ਤਾਂ ਹੁਣ।
ਠੀਕ, ਅਸੀਂ ਦੇਖਿਆ ਤੁਸੀਂ ਸਰਕਾਰ ਤੋਂ ਵੀ ਗੁਹਾਰ ਲਗਾ ਰਹੇ ਹੋ।
ਹਾਂ ਹਾਂ ਜੀ, ਸਰਕਾਰ ਤੋਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਰਕਾਰ ਨੂੰ, ਸਰਕਾਰ ਸਰਕਾਰ ਤੋਂ ਮੈਂ ਮਦਦ ਲੈ ਰਹੀ ਹਾਂ ਜੀ, ਵੀ ਮੈਨੂੰ ਮਦਦ
ਹੂੰ।
ਸਾਨੂੰ ਘਰ ਪ- ਪਾਉਣਾ ਦਿੱਤਾ ਜਾਵੇ।
ਦੇਵੇ ਸਰਕਾਰ, ਵੀ ਘਰ ਪਾਉਣਾ ਦਿੱਤਾ ਜਾਵੇ ਜੀ। ਮੈਂ ਕੋਈ ਹਜੇ ਪੈਸਾ ਨਹੀਂ ਲੈਣਾ ਉਹਨਾਂ ਨੂੰ ਸਰਕਾਰ ਤੋਂ, ਵੀ ਮੈਨੂੰ ਤਾਂ ਆਪਦਾ ਬਸ ਘਰ ਪਾ ਉਰੇ ਮੈਨੂੰ ਪਾਉਣ ਤੋਂ ਮਨਾ ਨਾ ਕਰਨ ਜੀ।
ਢਹਿ ਢੇਰੀ ਕਿਸ ਤਰੀਕੇ ਹੋਇਆ ਸੀ?
ਇਹ ਤਾਂ ਜੀ ਉਹ ਨੇਰੀ ਦੇ ਵਿੱਚ ਉੱਡਿਆ ਜੀ, ਤੂਫਾਨ ਦੇ ਵਿੱਚ ਮੇਰਾ ਘਰ ਢਹਿਆ।
ਤੂਫਾਨ ਆਇਆ ਸੀ ਜੀ।
ਹੂੰ।
ਤੂਫਾਨ ਦੇ ਵਿੱਚ ਮੈਂ ਅੰਦਰ ਤੀ, ਮੇਰੇ ਜਵਾਕ ਤੇ ਅੰਦਰ ਸੱਟਾਂ ਪੇਟਾਂ ਤੋਂ ਬਚ ਗਏ, ਮੇਰੇ ਸੱਟ ਜ਼ਰੂਰ ਲੱਗੀ ਹੈ।
ਹੂੰ।
ਮੇਰੇ ਡੰਗਰ ਦਬ ਗਏ ਸੀ।
ਤਾਂ
ਡੰਗਰ ਦਬ ਕੇ ਦੇ ਜੀ ਸਾਡੇ, ਉਹਨਾਂ ਤੋਂ ਉਹ ਹੋਇਆ ਜੀ।
ਠੀਕ ਹੈ, ਤਾਂ ਲੱਗਦਾ ਵੀ ਪਿੰਡ ਵਾਸੀਆਂ ਨੂੰ ਮਦਦ ਕਰਨ ਦੀ
ਮੈਂ ਕਹਿੰਦੀ ਵੀ
ਜੀ।
ਬਜਾਏ ਤੁਹਾਨੂੰ ਜਿਹੜਾ ਰਹਿਣ ਦੇ ਲਈ ਵੀ ਰੋਕਿਆ ਜਾ ਰਿਹਾ।
ਹਾਂ, ਰੋਕਿਆ ਜਾ ਰਿਹਾ ਜੀ।
ਇੱਕ ਮਿੰਟ। ਇੱਕ
ਹਾਂ ਜੀ, ਭਗਵੰਤ ਮਾਨ ਮੂਹਰੇ ਮੈਂ ਬੇਨਤੀ ਕਰਦੀ ਹਾਂ ਜੀ, ਭਗਵੰਤ ਮਾਨ ਮੈਨੂੰ ਸਹਾਇਤਾ ਹੀ ਦੇ ਦੇ ਜੀ ਹੁਣ। ਮੈਂ ਉਹ ਤੋਂ ਐਨ ਪੂਰੀ ਰਹਿ ਉਹ ਮੰਨਦੇ ਜੀ, ਹੱਥ ਬੰਨ੍ਹ ਕੇ ਬੇਨਤੀ ਹੈ। ਸਾਡਾ ਉਰੇ ਕੁਛ ਵੀ ਨਹੀਂ ਰਿਹਾ ਜੀ,
ਵੀ ਸਾਡਾ ਘਰ ਪਾਇਆ।
ਸਾਡਾ ਘਰ ਪੈਣਾ ਚਾਹੀਦਾ ਜੀ ਉਰੇ।
ਨਾਮ ਤੁਹਾਡਾ?
ਸੀਮਾ ਜੀ ਮੇਰਾ ਨਾਂ।
ਠੀਕ ਹੈ, ਕੀ ਗੱਲਬਾਤ ਹੋਈ ਹੈ ਸਰ?
ਇਹ ਜੀ ਹਨੇਰੀ 'ਚ ਘਰ ਡਿੱਗਿਆ ਸੀ ਜੀ ਸਾਡਾ ਕਮਰਾ, ਵੀ ਬਹੁਤ ਵੱਡਾ ਤੂਫਾਨ ਆਇਆ ਤੀ।
ਹੂੰ।
ਵੀ ਅਸੀਂ ਐਂ ਹੀ ਬੇਨਤੀ ਕਰਦੇ ਹਾਂ ਵੀ ਜੀ ਮੇਰਾ ਕਮਰਾ ਤੀ, ਮੇਰੇ ਬੱਚੇ ਧੁੱਪੇ ਪੜ੍ਹਦੇ ਹੈਗੇ।
ਹੂੰ।
ਵੀ ਭਗਵੰਤ ਮਾਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਮੇਰਾ ਘਰ ਕੀ- ਕੀਤਾ ਜਾਵੇ, ਵੀ ਉਹ ਗਰੀਬਾਂ ਦੀ ਸੁਣਦੇ ਨੇ।
ਹੂੰ।
ਹੁਣ ਰੁਕਾਵਟ ਕੀ ਆ ਰਹੀ ਹੈ?
ਵੀ ਸਾਨੂੰ ਜੀ ਸਰਪੰਚ ਸਾਹਿਬ ਰੋਕਦਾ ਜੀ, ਤੇ ਪੰਚਾਇਤ ਸਾਡੇ ਪਿੰਡ ਦੀ ਇਹ ਜਿਹੜੇ ਉਹ ਲੋਕ ਨੇ ਇਹ ਵੀ ਰੋਕਦੇ ਨੇ ਵੀ ਅਸੀਂ ਪਾਉਣ ਨਹੀਂ ਦੇਣਾ ਹੈਗਾ ਇਹਨਾਂ ਨੂੰ।
ਇਹ ਜਗ੍ਹਾ ਵੈਸੇ ਸ਼ਾਮਲਾਟ ਹੈ ਕਿੱਦਾਂ
ਹਾਂਜੀ, ਟਾਟਾ ਜਗ੍ਹਾ ਸਾਰੀ ਪੰਚਾਇਤ ਅਸੀਂ ਪੰਦਰਾਂ ਸਾਲ।
ਤੋਂ ਇੱਥੇ ਰਹਿ ਰਹੇ ਹੋ? ਠੀਕ ਹੈ, ਰੋਕ ਟੋਕ ਲੱਗੀ ਨਹੀਂ?
ਕੋਈ ਰੋਕ ਟੋਕ ਨਹੀਂ ਜੀ, ਹੁਣ ਨਵੇਂ ਸਰਪੰਚ ਮੈਂਬਰ ਬਣੇ ਨੇ, ਇਹ ਹੀ ਰੋਕਦੇ ਟੋਕਦੇ ਨੇ ਸਾਨੂੰ।
ਠੀਕ ਹੈ।
ਹੁਣ ਇਨਸਾਫ ਦੀ ਗੱਲ ਕਰ ਰਹੇ ਹੋ ਤੁਸੀਂ?
ਸੱਤ
ਹਾਂਜੀ, ਹੁਣ ਤਾਂ ਪਾਉਣ ਨਹੀਂ ਦੇ ਰਹੇ ਜੀ, ਪੈਣੀ ਚਾਹੀਦੀ ਹੈ ਵੀ ਅਸੀਂ ਕਿਵੇਂ ਇੱਥੇ ਦੇ ਆ ਜੀ।
ਨੇ ਕੀ ਕਹਿੰਦੇ ਕੀ ਨੇ?
ਵੀ ਉਹ ਐਂ ਕਹਿੰਦੇ ਨੇ ਜੀ ਵੀ ਇਹ ਪੰਚਾਇਤੀ ਹੈ, ਵੀ ਧੱਕੇ ਨਾਲ ਦੱਬੀ ਹੋਈ ਹੈ ਇਹਨਾਂ ਨੇ, ਵੀ ਹੋਰ ਲੋਕ ਵੀ ਬੈਠੇ ਨੇ ਜੀ, ਉਹਨਾਂ ਦਾ ਘਰ-ਬਾਰ ਵੀ ਪਏ ਹੋਏ ਨੇ, ਹੋਰ ਵੀ ਬਹੁਤ ਲੋਕ ਨੇ, ਵੀ ਮੇਰੇ ਮੈਂ ਖਟ ਉਹ।
ਅੱਛਾ, ਅਹ ਤੁਹਾਡੇ ਲਈ ਰਹਿਣ ਨੂੰ ਕੋਈ ਜਗ੍ਹਾ ਨਹੀਂ ਇੱਥੇ?
ਸਾਡੇ ਕੋਲੇ ਕੋਈ ਜਗ੍ਹਾ ਨਹੀਂ ਜੀ ਕੋਈ, ਅਸੀਂ ਪੈਣ ਸੌਣ ਦਾ ਵੀ ਬਹੁਤ ਔਖਾ ਜੀ। ਮੇਰੇ ਬੱਚੇ ਵੀ ਧੁੱਪ 'ਚ ਬੈਠਦੇ ਨੇ ਰਾਤ ਨੂੰ, ਵੀ ਸਾਨੂੰ ਬਹੁਤ ਪਰੇਸ਼ਾਨ ਆ, ਮੀਂਹ ਹਨੇਰੀਆਂ ਆਉਂਦਾ, ਸਾਨੂੰ ਕੋਈ ਟਿਕਾਣਾ ਨਹੀਂ ਕਿਤੇ ਵੀ।
ਹੂੰ। ਤਾਂ ਕਰਕੇ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਮਦਦ ਦੀ ਗੁਹਾਰ ਲਗਾ ਰਹੇ ਹੋ?
ਹਾਂਜੀ, ਅਸੀਂ ਮਦਦ, ਹਾਂਜੀ, ਸਾਨੂੰ ਮਦਦ ਬਹੁਤ ਵੀ ਉਹਦੇ ਤੋਂ।
ਅ, ਕੀ ਨਾਮ ਹੈ ਜੀ?
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਰਦਾਰ ਜਗਬੀਰ ਸਿੰਘ, ਸਰਪੰਚ ਬਲਿਆਲ ਜੀ।
ਠੀਕ ਹੈ। ਅ, ਭੋਲਾ ਜੀ, ਇੱਕ ਤੁਹਾਡੇ ਪਿੰਡ ਦਾ ਮਾਮਲਾ ਸਾਹਮਣੇ ਆਇਆ ਹੈ, ਗਰੀਬ ਪਰਿਵਾਰ ਦਾ ਜਿਹੜਾ ਘਰ ਢਹਿ ਗਿਆ ਸੀ, ਉਸ ਤੋਂ ਬਾਅਦ ਜਿਹੜਾ ਪਿੰਡ ਨੇ ਅ, ਰੋਕਿਆ ਗਿਆ ਕਿ ਜਿਹੜਾ ਘਰ ਨਹੀਂ ਪਾਉਣਾ, ਕੀ ਮਾਮਲਾ ਕੀ ਹੈ?
ਬਿਲਕੁਲ ਜੀ, ਰੋਕਿਆ ਗਿਆ। ਉਹ ਸਾਡੀ ਸਿਆਮਲਾਟ ਜ਼ਮੀਨ ਆ ਜੀ, ਪੰਚਾਇਤੀ ਜ਼ਮੀਨ ਆ ਉਹ। ਉਹ ਜ਼ਮੀਨ 'ਤੇ ਦੇਖੋ ਜੀ, ਪਹਿਲਾਂ ਕਿਸੇ ਦਾ ਕੋਈ ਕਬਜ਼ਾ ਤੀ ਸਾਨੂੰ ਨਹੀਂ ਪਤਾ, ਪਿਛਲੀ ਸਰਪੰਚ ਜਿਹੜੇ ਪੰਚ ਸਰਪੰਚ ਆਏ ਨੇ, ਪੰਚਾਇਤਾਂ ਆਈਆਂ ਨੇ, ਪਰ ਅਸੀਂ ਇਸ ਟਾਈਮ ਜੋ ਸਾਨੂੰ ਮ, ਅ, ਪਿੰਡ ਨੇ ਸਾਨੂੰ ਸਰਪੰਚ ਚੁਣਿਆ ਗਿਆ, ਪੰਚਾਇਤ ਚੁਣੀ ਗਈ ਹੈ, ਜਿੰਨਾ ਚਿਰ ਅਸੀਂ ਹਾਂ, ਅਸੀਂ ਕਿਸੇ ਦਾ ਨਜਾਇਜ਼ ਕਬਜ਼ਾ ਨਹੀਂ ਹੋਣ ਦਿੰਦੇ।
ਠੀਕ ਹੈ ਸਰਪੰਚ ਸਾਹਿਬ, ਫਿਰ ਉਹ ਕਹਿੰਦੇ ਵੀ ਅਸੀਂ ਕਿੱਥੇ ਜਾਈਏ, ਉਹਨਾਂ ਦੇ ਫਿਰ ਰਹਿਣ ਬਸੇਰੇ ਦਾ ਵੀ ਕੋਈ ਇੰਤਜ਼ਾਮ ਕਰੋਗੇ ਜਾਂ ਕੀ ਗੱਲਬਾਤ ਹੈ?
ਉਹ ਤਾਂ ਜੀ ਉਹ ਦੇਖਣ ਉਹਨਾਂ ਨੇ, ਜੇ ਉਹ ਅਸੀਂ ਬਲਕਿ ਜਿਵੇਂ ਵੀ ਅੱਗੇ ਸਾਡੇ ਉੱਥੇ ਜ਼ਮੀਨ ਦਸ ਗਿਆਰਾਂ ਕਿੱਲੇ ਸ- ਸ਼ਾਮਲਾਟ ਹੈਗੀ ਹੈ, ਉਹਦੇ ਵਿੱਚੋਂ ਕੁਛ ਸਟੈਟੀ ਦੀ ਹੈ, ਕੁਛ ਡਿਸਪੈਂਸਰੀ ਹੈ, ਕੁਛ ਸਟੇਡੀਅਮ ਬਣ ਗਿਆ ਅਤੇ ਕੁਛ ਟੁੱਬਾ ਬਣਿਆ ਹੋਇਆ।
ਹੂੰ
ਬਾਕੀ ਜਿਹੜੀ ਜ਼ਮੀਨ ਰਹਿੰਦੀ ਹੈ ਉਹਦੇ ਵਿੱਚੋਂ ਜਿਵੇਂ ਵੀ ਕੋਈ ਪਾਲਿਸੀ ਆਊਗੀ ਤਾਂ ਇੱਕੋ ਜੀ ਸਾਰਿਆਂ ਨੂੰ ਵੰਡ ਕੇ ਉਸ ਹਿਸਾਬ ਨਾਲ ਵੰਡ ਕੇ ਦਿੱਤੀ ਜਾਊ, ਪਰ ਅਸੀਂ ਨਜਾਇਜ਼ ਕਬਜ਼ਾ ਨਹੀਂ ਕਰਾਉਂਦੇ। ਜੋ ਵੀ ਸਰਕਾਰ ਦੇ ਉੱਪਰ ਪਾਲਿਸੀ ਆਊ, ਅਸੀਂ ਉਸ ਹਿਸਾਬ ਨਾਲ ਦਿੱਤੀ ਜਾਊ।
ਹੁ- ਹੁਣ ਉਹਨਾਂ ਨੂੰ ਤੁਸੀਂ ਉਸਾਰੀ ਮੁੜ ਤੋਂ ਉਸਾਰੀ ਕਰਨ ਤੋਂ ਰੋਕਿਆ ਹੈ ਜਾਂ ਉਹਨਾਂ ਨੂੰ ਉੱਥੋਂ ਉਠਾਇਆ ਵੀ ਜਾਊਗਾ?
ਨਹੀਂ ਨਹੀਂ, ਉਠਾਉਣ ਦੇ ਕੋਈ ਨਹੀਂ, ਇਹਨਾਂ ਨੂੰ ਉਸਾਰੀ ਕਰਨ ਤੋਂ ਰੋਕਿਆ ਗਿਆ ਵੀ ਅਸੀਂ ਨਜਾਇਜ਼ ਉਸਾਰੀ ਨਹੀਂ ਕਰਨ ਦਿੰਦੇ। ਹਾਂਜੀ।
ਤਾਂ ਜਿਹੜੇ ਹੋਰ ਨਜਾਇਜ਼ ਕਬਜ਼ੇ ਦੇ ਨਾਲ ਉਹਨਾਂ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਊਗੀ ਪਿੰਡ ਵੱਲੋਂ ਜਾਂ
ਨਹੀਂ, ਦੇਖੋ ਜੋ ਪਹਿਲਾਂ ਸਭ ਤੋਂ ਪਹਿਲਾਂ ਉਹ ਉਹਦੇ ਅਸੀਂ ਕੋਈ ਨਹੀਂ ਕਰ ਸਕਦੇ ਹੈਗੇ ਜੀ। ਜੋ ਅਸੀਂ ਸਾਡੇ ਹੁੰਦੇ ਹੋਊਗੀ ਉਹਨੂੰ ਅਸੀਂ ਕਰ, ਸਾਡੇ ਸਮੇਂ 'ਚ ਨਹੀਂ ਅਗਰ ਅਸੀਂ ਨਜਾਇਜ਼ ਕਰਨ ਦਿੰਦੇ।
ਸੋ ਕਹਿਣ ਦਾ ਭਾਵ ਹੈ ਜੇਕਰ ਕੋਈ ਉੱਪਰੋਂ ਪਾਲਿਸੀ ਆਉਂਦੀ ਹੈ, ਉਸ ਪਾਲਿਸੀ ਦੇ ਤਹਿਤ ਤੁਸੀਂ ਉਹਨਾਂ ਦਾ ਹੱਲ ਕਰ
ਉਸ ਉਹ ਪਾਲਿਸੀ ਨਾਲ ਸਭ ਨੂੰ ਦੇਵਾਂਗੇ, ਅਸੀਂ ਵੰਡ ਕੇ ਦੇਵਾਂਗੇ।
ਮਾਮਲਾ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ ਦਾ ਹੈ, ਜਿੱਥੇ ਇੱਕ ਗਰੀਬ ਪਰਿਵਾਰ ਪਿਛਲੇ ਪੰਦਰਾਂ ਸਾਲਾਂ ਤੋਂ ਸ਼ਾਮਲਾਟ ਦੀ ਜ਼ਮੀਨ ਤੇ ਆਪਣਾ ਜੀਵਨ ਬਤੀਤ ਕਰ ਰਿਹਾ ਹੈ। ਪਰ ਅਚਾਨਕ ਆਏ ਤੂਫਾਨ ਨੇ ਉਹਨਾਂ ਦਾ ਘਰ ਬਿਲਕੁਲ ਤਬਾਹ ਕਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਵਾਸੀ ਤੇ ਪਿੰਡ ਦੇ ਮੌਜੂਦਾ ਸਰਪੰਚ ਉਹਨਾਂ ਨੂੰ ਦੁਬਾਰਾ ਘਰ ਬਣਾਉਣ ਨਹੀਂ ਦੇ ਰਹੇ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਪਿਛਲੇ ਤੋਂ ਪਿਛਲੇ ਸਰਪੰਚ ਨੇ ਇਸ ਜਗ੍ਹਾ ਤੇ ਸਭ ਦੀ ਸਹਿਮਤੀ ਦੇ ਨਾਲ ਬਿਠਾਇਆ ਹੈ। ਸਾਡੇ ਕੋਲ ਹੋਰ ਕੋਈ ਠਿਕਾਣਾ ਨਹੀਂ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਸਾਨੂੰ ਪਤਾ ਹੈ ਕਿ ਭਗਵੰਤ ਮਾਨ ਗਰੀਬਾਂ ਦੀ ਸੁਣਦੇ ਨੇ। ਇਸ ਮੌਕੇ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਆ ਪੂਰਾ ਵੀਡੀਓ।
ਆ ਦੇਖੋ ਜੀ, ਭਗਵੰਤ ਮਾਨ ਨੂੰ ਮੈਂ ਬੇਨਤੀ ਕਰ ਰਹੀ ਹਾਂ, ਮੇਰਾ ਸਾਰਾ ਨੇਰੀ ਦੇ ਵਿੱਚ ਸਾਰਾ ਘਰ ਢਹਿ ਗਿਆ। ਮੇਰੀ ਪੋਤੀ ਜੀ ਆ ਧੁੱਪੇ ਪੜ ਰਹੀ ਆ। ਮੈਂ ਮੈਂ ਦੇਖੋ ਜੀ, ਮੇਰੀ ਹੱਥ ਬੰਨ ਕੇ ਬੇਨਤੀ ਹੈ, ਮੈਂ ਸਰਕਾਰ ਨੂੰ ਬੇਨਤੀ ਕਰ ਰਹੀ ਹਾਂ, ਵੇ ਲੋਕੋ, ਓਏ ਮੈਂ ਮਰ ਗਈ ਵੇ ਲੋਕੋ, ਮੇਰਾ ਘਰ ਲੁੱਟ ਲਿਆ ਵੇ, ਮੇਰਾ ਘਰ ਲੁੱਟ ਲਿਆ ਲੋਕੋ, ਵੇ ਮੇਰਾ ਪਰਿਵਾਰ ਮਰ ਗਿਆ ਲੋਕੋ, ਵੇ ਸਾਡੀ ਕੋਈ ਸੁਣ ਨਹੀਂ ਰਿਹਾ ਵੇ ਲੋਕੋ, ਕੋਈ ਸਾਡੀ ਸੁਣ ਨਹੀਂ ਰਿਹਾ ਵੇ ਮੇਰੇ ਜਵਾਕ ਰੁਲ ਗਏ ਵੇ ਲੋਕੋ, ਵੇ ਮੇਰਾ ਪਰਿਵਾਰ ਰੁਲ ਗਿਆ ਵੇ, ਹੁਣ ਸਾਨੂੰ ਕੋਈ ਘਰ ਨਹੀਂ ਪਾਉਣ ਦੇ ਰਿਹਾ ਵੇ ਲੋਕੋ।
ਇਹ ਸਾਡਾ ਪਰਿਵਾਰ ਰੁਲ ਗਿਆ, ਮੇਰੇ ਪੋਤੇ ਪੋਤੀਆਂ ਧੁੱਪ 'ਚ ਪੜਦੀਆਂ ਨੇ। ਆਹ ਦੇਖੋ ਜੀ, ਸਾਡਾ ਜਮੀ ਪਰ ਬੇੜਾ ਬੈਠ ਗਿਆ। ਮੈਂ ਪਿੱਟਦੀ ਹਾਂ, ਸਾਨੂੰ ਕੋਈ ਪਾਲ ਨਹੀਂ ਦੇਣਾ ਘਰ। ਹਾਏ ਮੈਂ ਭਗਵੰਤ ਮਾਨ ਆ, ਮੈਂ ਬੇਨਤੀ ਕਰਦੀ ਹਾਂ ਤੇਰੇ ਮੂਹਰੇ, ਮੈਂ ਬੇਨਤੀ ਕਰਦੀ ਹਾਂ, ਸਾਡੇ ਸਰਕਾਰ ਸੁਣੋ, ਸੁਣੋ ਸਾਡੀ, ਸਾਡੀ ਸੁਣ ਲਓ ਸਰਕਾਰ। ਮੈਂ ਬੇਨਤੀ ਕਰਦੀ ਹਾਂ, ਮੈਂ ਜਮੀ ਉਜੜੀ ਪਈਆਂ ਜੀ, ਮੈਨੂੰ ਦੇਖ ਲਓ, ਮੇਰਾ ਉਰੇ ਕੋਈ ਹੀਲਾ ਨਹੀਂ। ਮੇਰੇ ਜਵਾਕ ਆ ਬੈਠੇ ਨੇ, ਧੁੱਪੇ ਪੜ ਰਹੇ ਨੇ। ਮੈਂ ਹੱਥ ਬੰਨ੍ਹਦੀ ਹਾਂ ਜੀ ਤੁਹਾਡੇ ਮੂਹਰੇ, ਮੇਰੀ ਸਰਕਾਰ ਸੁਣ ਲਓ, ਕੋਈ ਮੈਨੂੰ ਘਰ ਨਹੀਂ ਪਾਣ ਦੇ ਰਿਹਾ ਹੈਗਾ।
ਕੀ ਗੱਲਬਾਤ ਹੋਈ ਹਨੇਰੀ ਕਰਕੇ ਤੁਹਾਡਾ ਘਰ?
ਇਹ ਸਾਡਾ ਨੇਰੀ ਕਰ।